ਆਵਾਜ਼ ਆਉਂਦੀ ਹੈ ਇਹ ਮਾਣ ਨਹੀਂ ਐ ਵੀ ਕੋਲ ਯਾਰ ਪਾ ਕੇ ਰਹਿ ਲੱਸੀ ਵਿੱਚ ਪਾ ਕੇ ਰਹਿ ਇਹ ਮਾਤ ਚਿੱਤ ਗੇ ਮੈਂ ਜਸ਼ਿੰਦਰ ਸਿੰਘ ਮੈਂਬਰ ਪਟਿਆਲੂਸਵਾਲ ਇੱਕ ਡੈਡ ਬਡੀ ਸਾਨੂੰ ਪਤਾ ਲੱਗਿਆ ਸੀਗਾ ਉਹ ਡੈਡ ਬੋਡੀ ਹੁਣ ਕੱਢੀ ਆ ਬਾਹਰ ਕੱਲ ਦਾ ਕੋ ਦੱਸਦੇ ਆ ਵੀ ਕੱਲ ਦਾ ਹੀ ਮੋਟਰਸਾਈਕਲ ਖੜਾ ਅਈ ਲੋਕ ਤਾਂ ਸੋਚਦੇ ਮੱਛੀ ਫੜਨ ਵਾਲਿਆਂ ਦਾ ਖੜਾ ਵਈਂਦੇ ਗੰਡੇ ਅੱਛਾ ਉਹ ਮੋਟਰਸਾਈਕਲ ਕੱਲ ਦਾ ਹੀ ਕਹਿੰਦੇ ਖੜਾ ਵਾ ਜੀ ਕਿੰਨੀ ਕੁ ਉਮਰ ਹੈ ਬੰਦੇ ਦੀ ਉਮਰ ਤਕਰੀਬਨ 50 ਤੋਂ 60 ਦੇ ਵਿੱਚ ਕੋਈ ਪਹਿਚਾਨ ਹੋਈ ਹੈਂਦੀ ਅਜੇ ਤੱਕ ਪਹਿਚਾਨ ਅਜੇ ਤੱਕ ਕੋਈ ਨਹੀਂ ਹੋਈ ਉਹ ਲਾਸ਼ ਜਿਹੜੀ ਬਾਹਰ ਕੱਢ ਲਈ ਹੈ ਬਸ ਕੱਢਣ ਲੱਗੇ ਆ ਜੀ ਹੋਰ ਮੁੱਕੇ ਤੇ ਪਹੁੰਚਿਆ ਕੋਈ ਵੀ ਪੁਲਿਸ ਅਧਿਕਾਰੀ ਹਾਂਜੀ ਪੁਲਿਸ ਵਾਲੇ ਬਹੁਤ ਸਾਰੀ ਇਨਫਰਮੇਸ਼ਨ ਦਿੱਤੀ ਸੀ ਪੁਲਿਸ ਮੁੱਕੇ ਤੇ ਆ ਗਈ ਕਿੰਨੀ ਕੁ ਉਮਰ ਲੱਗ ਰਹੀ ਹੈ ਬਜ਼ੁਰਗ ਦੀ ਬਜ਼ੁਰਗ ਕੋਈ 50 ਤੋਂ 60 ਦੇ ਵਿੱਚ ਵਿੱਚ ਕਿਹੜਾ ਮੋਟਰਸਾਈਕਲ ਜਿਹੜਾ ਖੜਾ ਹੋਇਆ ਇੱਥੇ ਮੋਟਰਸਾਈਕਲ ਪਲੈਟਨਾ ਜੀ ਨੰਬਰ ਹੈਗਾ ਉਹਦਾ ਪੀਬੀ 41ਬੀ 2974 ਪਿੰਡ ਬੂਸੋਵਾਲ ਬਰਿੰਦਾਰ ਲੰਬਰਦਾਰ ਆ ਸਾਡੇ ਪੁਲ ਦੇ ਉੱਤੇ ਕੱਲ ਨਾ ਕੋਈ ਬੰਦਾ ਮੋਟਰਸਾਈਕਲ ਖੜਾ ਹੈ ਚਪਲਾਂ ਗੋਲ ਪਈਆਂ ਨੇ ਤੇ ਵਿੱਚੋਂ ਹੁਣ ਮਤਲ ਕੱਢਿਆ ਤੇ Laash ਬਰਾਮਦ ਕੀਤੀ ਹੈ ਕਿੰਨੇ ਕਵੇ ਨੇ ਕੱਲ ਮੋਟਰਸਾਈਕਲ ਖੜਾ ਆ ਕਿੰਨੇ ਵੇ ਦਾ ਕੱਲ ਸ਼ਾਮਾਂ ਦਾ ਇਹ ਬਜ਼ੁਰਗ ਲੱਗਦਾ ਪਿਆ ਵਾ 50 55 ਸਾਲ ਉਮਰ ਲੈ ਗਈ ਹੈ ਤੇ ਫਲੈਰੀ ਹੈ ਪੈਰਾਂ ਤੇ ਹੱਥਾਂ ਤੇ ਸਾਰੇ ਲਾਸ਼ ਕੱਢ ਲਈ ਹੁਣ ਬਾਹਰ ਪਾਣੀ ਚ ਆ ਕੱਢਣ ਲੱਗਿਆ ਵਈ ਇਹਦੇ ਕੰਡੇ ਪਈ ਮੋਕਰੇ ਪੁਲਿਸ ਪਹੁੰਚੀ ਹਾਂ ਪਹੁੰਚੀ ਬਹੁਤ ਮੋਟਰਸਾਈਕਲ ਕਿਹੜਾ ਜਿਹੜਾ ਖੜਾ ਆ ਵਾ ਪਲਟੀਨਾ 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 ਪੀਬੀ 41 20 ਇਹ ਮਾਮਲਾ ਜੋ ਜੀ ਤਲਾਹ ਮਿਲੀ ਸੀ ਹੁਣ ਤੋਂ ਕਰੀਬ ਅੱਧਾ ਘੰਟਾ ਪਹਿਲਾਂ ਵੀ ਇੱਕ ਪੁਲਿਸ ਦੇ ਥੱਲੇ ਕੋਈ ਡੈਡ ਬਡੀ ਜਿਹੜੀ ਤੇ ਜਰਾ ਰਹੀ ਹੈ ਜੋ ਮੌਕੇ ਤੇ ਪੁਲਿਸ ਪਾਰਟੀ ਸਾਡੀ ਪਹੁੰਚੀ ਆ ਤੇ ਆਗੇ ਜਿਹੜੀ ਲਾਸ਼ ਘਟਾ ਜੀ ਤੇ ਜਿਹੜੀ ਲਾਸ਼ ਨਾ ਬਿਲਕੁਲ ਆਕੜੀ ਹੋਈ ਹੈ ਤੇ ਸੜਕ ਦੇ ਉੱਤੇ ਜਿਹੜਾ ਮੋਟਰਸਾਈਕਲ ਘੜਾ ਨਾਲ ਲੱਗੇ ਚਪਲਾਂ ਪਈਆਂ ਮੋਟਰਸਾਈਕਲ ਘੜਾ ਬਰੰਦ ਹੋਇਆ ਮੌਕੇ ਤੇ ਮੋਟਰਸਾਈਕਲ ਪੀਪੀ 41 ਬੀ ਹੈ ਜੀ 2974 ਪਲਟੀਨਾ ਜੀ ਇਹ ਪਰਮਜੀਤ ਸੰਨਵਰ ਗੁਰਦੀਪ ਸਿੰਘ ਦੋਦਾਬਜੀਤ ਦੇ ਨਾਮ ਤੇ ਇਹਦੀ ਜਿਹੜੀ ਮਾਲਕੀ ਬੋਲਦੀ ਹੈ ਜਾਂਚ ਕੀ ਲੱਗ ਰਿਹਾ ਵਾ ਸ਼ੁਰੂਆਤੀ ਤੇ ਇਹ ਹੀ ਲੱਗ ਰਿਹਾ ਵੀ ਜਿੱਦਾਂ ਮੋਟਰਸਾਈਕਲ ਘੜਾ ਲੱਗੇ ਚਪਲਾਂ ਪਈਆਂ ਮੇਰੀ ਹਾਂਜੀ ਚਾਰ ਮਾਰੀ ਗਈ ਹੈ ਬਾਕੀ ਇਹਨਾਂ ਦੇ ਵਾਰਸ ਹੁਣ ਪਤਾ ਲੱਗ ਰਿਹਾ ਵਾਰਸ ਆਉਂਦੇ ਆ ਤੇ ਫਿਰ ਜਿੰਨਾ ਕਹਣਗੇ ਉਹਦੇ ਹਿਸਾਬ ਨਾਲ ਕਰ ਦੇਣਾ ਨਾ ਹੋਵੋ ਪਰੇਸ਼ਾਨ ਸਾਰੇ ਇਰਮਾਂ ਦੀ ਕਾਟ ਮੇਰੇ ਕੋਲ ਬੀਗਮ ਸ਼ਹਿਨਾਜ਼ ਜੀ 25 ਸਾਲ ਦਾ ਤਜਰਬਾ ਨੋ ਇਲਮਾਂ ਦੀ ਤਾਕਤ ਮੇਰੇ ਕੀਤੀ ਨੂੰ ਕੋਈ ਕੱਟ ਨਹੀਂ ਸਕਦਾ ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ ਪਤੀ ਪਤਨੀ ਚ ਅਣਬਣ ਜਾਂ ਘਰੇਲੂ ਕਲੇਸ਼ ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ ਵਸ਼ੀਕਰਨ ਜਾਦੂ ਟੂਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ ਵਿੱਚ ਕਰੋ ਲਾਟਰੀ ਚਾਹੇ ਕੋਈ ਵੀ ਹੋਵੇ ਜ਼ਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ ਬੇਗਮ ਸ਼ਹਿਨਾਜ ਜੀ ਸੰਪਰਕ ਕਰੋ 8725040658